ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਆਪਾਂ ਪਹਿਲਾਂ SIR ਦਾ ਕੰਮ ਕੀਤਾ ਸੀਗਾ, ਹੁਣ ਨਵਾਂ SIR ਦਾ ਕੰਮ ਸ਼ੁਰੂ ਹੋਇਆ। ਉਹਦੇ ਵਿੱਚ ਕੀ ਆ, ਆਪਾਂ ਜੀ ਇਲੈਕਟਰ ਆਪਾਂ ਵੈਰੀਫਾਈ ਕਰੇ ਸੀ ਪੋਰਟਲ ਪਰ ਅਪਡੇਟ ਕੀਤੇ ਸੀ, ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਆ ਅਤੇ ਉਹਨਾਂ ਦੀ ਮੈਪਿੰਗ ਹੋਣੀ ਆ ਅਤੇ ਉਹਨਾਂ ਦੀ ਪ੍ਰੋਜਨੀ ਐਡ ਕਰਨੀ ਆ। ਠੀਕ ਹੈ ਜੀ, ਉਹ ਕੰਮ ਦੇ ਲਈ ਵੀਡੀਓ ਬਣਾ ਰਿਹਾ ਮੈਂ, ਆਸ ਕਰਦਾ ਕਿ ਤੁਹਾਨੂੰ ਹੈਲਪਫੁਲ ਹੋਊਗੀ। ਹੁਣ ਸਭ ਤੋਂ ਪਹਿਲਾਂ ਆਪਾਂ ਕਰਨਾ ਕੀ ਹੈ, ਜਿਹੜਾ ਆਪਣਾ BLO app ਹੈਗਾ ਉਹਨੂੰ Google Play Store 'ਤੇ ਜਾਣਾ, ਉੱਥੋਂ ਅਪਡੇਟ ਕਰ ਲੈਣਾ। ਅਪਡੇਟ ਕਰਨ ਤੋਂ ਬਾਅਦ ਤੁਸੀਂ ਜਿਹੜੀ ਲੌਗਇਨ ਕਰ ਲੈਣਾ। ਲੌਗਇਨ ਕਿਵੇਂ ਕਰਨਾ ਤੁਹਾਨੂੰ ਪਤਾ ਹੀ ਹੈ, ਆਪਣੇ ਮੋਬਾਈਲ ਨੰਬਰ ਦੇ ਨਾਲ, ਔਰ ਉੱਥੋਂ OTP ਲੈ ਕੇ ਤੁਹਾਨੂੰ ਆਊਗਾ, OTP ਲੈ ਕੇ ਤੁਸੀਂ ਲੌਗਇਨ ਕਰ ਲੈਣਾ। ਠੀਕ ਹੈ ਜੀ, ਜਦ ਲੌਗਇਨ ਹੋਊਗਾ, ਲੌਗਇਨ ਤੋਂ ਬਾਅਦ ਜਿਹੜੀ ਸਕਰੀਨ ਤੁਹਾਡੀ ਆਊਗੀ ਉਹ ਤੁਹਾਡੀ ਇੱਦਾਂ ਸਕਰੀਨ ਸ਼ੋਅ ਹੋਊਗੀ। ਠੀਕ ਹੈ ਜੀ, ਉਹਦੇ ਜਿਹੜੀ ਸਕਰੀਨ ਸ਼ੋਅ ਹੋਊਗੀ ਉਹਦੇ ਉੱਪਰ ਲਾਸਟ 'ਤੇ ਬਿਲਕੁਲ ਬੋਟਮ ਦੇ ਵਿੱਚ ਬਿਲਕੁਲ ਹੇਠਾਂ ਤੋਂ ਸੱਜੇ ਹੱਥ ਲਾਸਟ 'ਤੇ ਜਿਹੜਾ ਬਟਨ ਹੈਗਾ, ਲਿੰਕ ਹੈਗਾ, ਉੱਤੇ ਕਲਿੱਕ ਕਰਨਾ, Mapping of electors with previous SIR, ਵੀ ਜਿਹੜੀ ਪੁਰਾਣੀ SIR ਹੋਈ ਤੀ ਉਹਦੇ ਨਾਲ ਮੈਪਿੰਗ ਕਰਨੀ ਹੈ ਇਲੈਕਟਰ ਦੀ। ਠੀਕ ਹੈ ਜੀ, ਇੱਥੇ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਆਹ ਸਕਰੀਨ ਸ਼ੋਅ ਹੁੰਦੀ ਆ। ਇਹ ਸਕਰੀਨ ਸ਼ੋਅ ਹੁੰਦੀ ਆ ਤਾਂ ਇਹਦੇ ਵਿੱਚ ਕੀ ਆਉਂਦਾ ਤੁਹਾਨੂੰ, ਜੋ ਤੁਹਾਡੇ ਇਲੈਕਟਰ ਹੈਗੇ ਵੈਰੀਫਾਈ ਹੋਏ ਹੋਏ ਆ, ਤੁਸੀਂ ਇਲੈਕਟਰ ਤੁਹਾਡੇ ਬੂਥ ਦੇ ਹੈਗੇ ਆ, ਉਹ ਤੁਹਾਨੂੰ ਸਾਰੇ ਸ਼ੋਅ ਹੋਣਗੇ। ਉਹ ਤੁਹਾਨੂੰ ਸਾਰੇ ਤਰ੍ਹਾਂ ਦੇ ਇਲੈਕਟਰ ਸ਼ੋਅ ਹੋਣਗੇ, ਉਹ 'ਚ ਵੈਰੀਫਾਈਡ ਵੀ ਕੀਤੇ ਹੋਏ ਅਤੇ ਮੈਪ ਕੀਤੇ ਹੋਏ ਵੀ ਅਤੇ ਅਨਮੈਪ ਕੀਤੇ ਹੋਏ ਵੀ। ਠੀਕ ਹੈ ਜੀ, ਜਿਹੜੇ ਤਾਂ ਅਨਮੈਪਡ ਹੋਣਗੇ ਉਹਦਾ ਤੁਹਾਨੂੰ ਵਾਈਟ ਕਲਰ 'ਚ ਦਿਸਣਗੇ, ਉੱਥੇ ਲਿਖਿਆ ਹੁੰਦਾ ਵੀ ਮੈਪ ਇਲੈਕਟਰ, ਵੀ ਇਹਨਾਂ ਇਲੈਕਟਰ ਨੂੰ ਮੈਪ ਕਰੋ। ਠੀਕ ਹੈ ਜੀ, ਇੱਕ ਤਾਂ ਇਹ ਲਿਖਿਆ ਹੋਊਗਾ। ਓਕੇ, ਜਿਹੜੇ ਤੁਸੀਂ ਕੀ ਨਾਮ ਆ ਸਿਸਟਮ ਵੱਲੋਂ ਵੈਰੀਫਾਈਡ ਕੀਤੇ ਮੈਪ ਕੀਤੇ ਹੋਏ ਹੋਣਗੇ ਉਹ ਬਲੂ ਕਲਰ 'ਚ ਹੋਣਗੇ। ਜਿਹੜਾ BLO app ਦੇ ਵਿੱਚ ਆ ਕੇ BLO ਖੁਦ ਉਹਨਾਂ ਨੂੰ ਮੈਪਿੰਗ ਕਰੂਗਾ 2003 ਦੇ ਨਾਲ, ਤਾਂ ਉਹ ਗ੍ਰੀਨ ਦੇ ਵਿੱਚ ਸ਼ੋਅ ਹੋਣਗੇ। ਠੀਕ ਹੈ ਜੀ, ਜਿਵੇਂ ਆਹ ਦੇਖੋ, ਜਿਹੜੇ ਸਿਸਟਮ ਮੈਪ ਕੀਤੇ ਹੋਏ ਨੇ ਉਹ ਤੁਹਾਨੂੰ ਬਲੂ ਕਲਰ 'ਚ ਸ਼ੋਅ ਹੋ ਰਹੇ ਨੇ। ਠੀਕ ਹੈ, ਥੱਲੇ ਵਾਲਾ ਜਿੱਥੇ ਲਿਖਿਆ ਹੁੰਦਾ ਵੈਰੀਫਾਈ ਅਨਮੈਪ ਇਲੈਕਟਰ, ਉਹ ਕੀ ਹੈ, ਥੱਲੇ ਵਾਲਾ ਬਲੂ ਕਲਰ ਦੇ ਵਿੱਚ ਹੈ, ਉਹ ਜਿਹੜਾ ਹੈਗਾ ਉਹ ਸਿਸਟਮ ਵੱਲੋਂ ਮੈਪ ਕੀਤਾ ਹੋਇਆ। ਜਿਹੜਾ ਉੱਪਰਲਾ ਗ੍ਰੀਨ ਹੈਗਾ, ਜੋ ਰਾਈਟ ਹੈਂਡ ਦੇ ਉੱਪਰ ਟਿਕ ਲੱਗਿਆ ਹੋਇਆ, ਦੋ ਬਟਨ ਆ ਰਹੇ ਆ, ਅਨਮੈਪ ਇਲੈਕਟਰ ਅਤੇ ਐਡ ਪ੍ਰੋਜਨੀ, ਜਿਹੜਾ ਉਹ ਹੈਗਾ ਉਹ BLO ਦੇ ਵੱਲੋਂ ਮੈਪ ਕੀਤਾ ਗਿਆ। ਠੀਕ ਹੈ ਜੀ, ਇਹ ਤੁਹਾਨੂੰ ਇੱਦਾਂ ਅਲੱਗ-ਅਲੱਗ ਸ਼ੋਅ ਹੁੰਦੇ ਨੇ। ਇੱਕ ਜਿਹੜਾ BLO ਵੱਲੋਂ ਵੈਰੀਫਾਈ ਕੀਤਾ ਹੋਇਆ, ਥੱਲੇ ਵਾਲਾ ਜਿਹੜਾ ਸਿਸਟਮ ਵੱਲੋਂ ਵੈਰੀਫਾਈ ਕੀਤਾ ਹੋਇਆ। ਜਿਹੜੇ ਆਪਾਂ ਸਿਸਟਮ ਵੱਲੋਂ ਵੈਰੀਫਾਈ ਕੀਤੇ ਹੋਏ ਨੇ ਉਹਨਾਂ ਨੂੰ ਆਪਾਂ ਆਪਣੇ ਮੈਪ ਕੀਤੇ ਹੋਏ ਨੇ ਉਹਨਾਂ ਨੂੰ ਵੈਰੀਫਾਈ ਕਰਨਾ BLO ਨੇ। ਉਹਦੇ ਲਈ ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਜਿਹੜੇ ਆਪਾਂ ਸਿਸਟਮ ਵੱਲੋਂ ਵੈਰੀਫਾਈਡ ਇਲੈਕਟਰ ਹੈਗੇ ਨੇ, ਮੈਪਡ ਇਲੈਕਟਰ ਹੈਗੇ ਨੇ, ਉਹਨਾਂ ਨੂੰ ਜਿਹੜੇ ਬਲੂ ਕਲਰ ਦੇ ਵਿੱਚ ਨੇ ਉਹਨਾਂ ਨੂੰ ਤੁਸੀਂ ਮੈਪ ਕਰਨਾ। ਮੈਪ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਉਹਦੇ ਜਿਹੜਾ ਹੈਗੇ ਆ ਉਹਦੇ ਪਿਕ ਕਰ ਲੈਣਾ ਉਹਦੇ ਚੋਂ ਲਿਸਟ ਦੇ ਵਿੱਚੋਂ ਜਿਹੜਾ ਸਿਸਟਮ ਦੇ ਵੱਲੋਂ ਵੀ ਆਪਣਾ ਮੈਪਡ ਕੀਤਾ ਹੋਇਆ ਜਾਂ ਸਿਸਟਮ ਵੱਲੋਂ ਮੈਪ ਕੀਤਾ ਹੋਇਆ, ਤਾਂ ਉੱਤੇ ਇੱਕ ਸਿਲੈਕਟ ਕਰ ਲਓਗੇ ਤਾਂ ਉੱਤੋਂ ਥੱਲੇ ਤੁਹਾਨੂੰ ਲਿਖਿਆ ਹੁੰਦਾ ਵੈਰੀਫਾਈ ਅਤੇ ਅਨਮੈਪ ਇਲੈਕਟਰ ਦਾ ਬਟਨ ਹੈਗਾ, ਉਹਦੇ ਪਰ ਤੁਸੀਂ ਜਾ ਕੇ ਕਲਿੱਕ ਕਰਨਾ। ਜਦ ਉੱਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਹੇਠਾਂ ਥੱਲੇ ਆਹ ਆਪਸ਼ਨ ਦਿਖਾਈ ਦਿੰਦੀ ਹੈ, Mapping of elector with previous SIR। ਇਹ ਤੁਹਾਨੂੰ ਆਪਣਾ ਮੈਸੇਜ ਸ਼ੋ ਹੁੰਦਾ, ਸਕਰੀਨ ਸ਼ੋ ਹੁੰਦੀ ਆ। ਉਹਦੇ 'ਚ ਕੀ ਆਉਂਦਾ? ਪ੍ਰੀਵੀਅਸ SIR state Punjab ਹੈ। ਮੈਂ ਪੁਰਾਣੀ SIR ਸੀ, ਉਹਦੇ 'ਚ ਉਹਦਾ ਹਲਕਾ ਨੰਬਰ ਕਿੰਨਾ ਸੀ ਅਤੇ ਉਹਦਾ ਪੁਰਾਣੀ SIR ਦੇ ਵਿੱਚ ਉਹਦਾ ਪਾਰਟ ਨੰਬਰ ਕਿੰਨਾ ਸੀ ਅਤੇ ਉਹ ਕਿੰਨੇ ਲੜੀ ਨੰਬਰ 'ਤੇ ਉਹਦੀ ਵੋਟ ਸੀ। ਜਿਵੇਂ ਆਪਾਂ A, C, E ਔਰ F, ਜਿਹੜੇ A, C, E, F elector ਹੈਗੇ ਨੇ, ਉਹਨਾਂ ਦੀ ਹੀ ਆਪਾਂ ਇੱਥੇ ਮੈਪਿੰਗ ਕਰਨੀ ਹੈ। ਅਤੇ ਕਿਉਂਕਿ B, E, G ਹੈ, ਉਹਨਾਂ ਦੀ 2003 'ਚ ਕੋਈ ਡਾਟਾ ਹੈ ਹੀ ਨਹੀਂ ਸੀਗਾ, ਉਹਨਾਂ ਨੂੰ ਆਪਾਂ ਵੈਰੀਫਾਈ ਵੀ ਨਹੀਂ ਕਰਨਾ। ਠੀਕ ਹੈ ਜੀ। ਇਹ 'ਚ ਸਿਰਫ A, C, E, F ਜਿਹੜੇ ਆਪਣੇ ਇਲੈਕਟਰ ਹੈਗੇ ਨੇ, ਮੋਸਟਲੀ ਉਹੀ ਆਪਣੇ ਮੈਪ ਹੋਣਗੇ। ਠੀਕ ਹੈ ਜੀ। ਥੱਲੇ ਆਪਣੀ ਸਕਰੀਨ ਆਉਂਦੀ ਆ। ਇਹ ਸਕਰੀਨ ਤੋਂ ਬਾਅਦ ਤੁਸੀਂ ਅੱਗੇ ਹੁਣ ਇਹਦਾ ਜਿਹੜਾ ਆਹ ਡਾਟਾ ਭਰਨਾ ਤੁਸੀਂ ਵੀ ਉਹਦੀ ਪੁਰਾਣੀ SIR ਕਿੰਨੀ ਸੀ, SIR ਦਾ ਪਾਰਟ ਨੰਬਰ ਕਿੰਨਾ ਸੀ, ਉਹਦਾ ਲੜੀ ਨੰਬਰ ਕਿੰਨਾ ਸੀਗਾ। ਜੇ ਤਾਂ ਤੁਸੀਂ ਆਪਣੀ 2025 ਦੀ ਵੋਟਰ ਲਿਸਟ ਹੈ, ਉਹਦੇ ਉੱਪਰ ਆਲਰੇਡੀ ਮਾਰਕਿੰਗ ਕੀਤੀ ਹੋਈ ਆ ਵੀ ਇਹਦੀ ਆਹ ਬੰਦਾ, ਇਹਦੀ ਆਹ ਫਲਾਣੀ ਕੈਟਾਗਰੀ ਹੈ ਅਤੇ ਉਹਦਾ ਫਲਾਣਾ ਹਲਕਾ ਸੀਗਾ 2000 ਦੇ ਅਤੇ 2003 ਦੇ ਵਿੱਚ, ਢੌਂਕਾ ਬੂਥ ਸੀਗਾ ਉਹਦਾ ਅਤੇ ਆਹ ਫਲਾਣਾ ਲੜੀ ਨੰਬਰ ਸੀਗਾ। ਜੇ ਤਾਂ ਤੁਸੀਂ ਸਾਰਾ ਕੁਛ ਉਹਦੇ ਉੱਪਰ ਮਾਰਕਿੰਗ ਕੀਤੀ ਹੋਈ ਹੈ, ਉਹਦੀ ਕੈਟਾਗਰੀ ਵੀ ਅਤੇ ਉਹਦਾ ਹਲਕਾ ਵੀ ਅਤੇ ਉਹਦਾ ਬੂਥ ਵੀ ਅਤੇ ਉਹਦਾ ਲੜੀ ਨੰਬਰ ਵੀ ਉਹਦੇ ਉੱਪਰ ਮਾਰਕਿੰਗ ਕੀਤੀ ਹੋਈ ਹੈ ਵੋਟਰ ਲਿਸਟ 'ਤੇ, ਫਿਰ ਤਾਂ ਤੁਸੀਂ ਉੱਥੋਂ ਦੇਖ ਕੇ ਆਪਣਾ ਵੋਟਰ ਲਿਸਟ ਚੱਕੋ, ਸਿੰਪਲੀ ਉੱਥੋਂ ਤੁਹਾਨੂੰ ਸੌਖਾ ਦੇਖ ਕੇ ਤੁਸੀਂ ਭਰ ਸਕਦੇ ਹੋ। ਠੀਕ ਆ। ਜੇ ਤੁਸੀਂ ਮੰਨ ਲਓ ਉਹਦੇ ਉੱਪਰ ਵੈਰੀਫਾਈ ਨਹੀਂ ਕੀਤੀ ਹੋਈ, ਮਾਰਕਿੰਗ ਨਹੀਂ ਕੀਤੀ ਹੋਈ, ਤਾਂ ਤੁਸੀਂ ਕਰਨਾ ਕੀ ਹੈਗਾ, ਜਿਹੜਾ ਤੁਹਾਡਾ ਪੋਰਟਲ ਸੀਗਾ, ਆਪਾਂ ਜਿੱਥੇ ਆਪਾਂ ਪੋਰਟਲ 'ਤੇ ਆਪਾਂ ਡਾਟਾ ਅਪਡੇਟ ਕੀਤਾ ਸੀ, ਉੱਥੇ ਤੋਂ ਆਪਾਂ ਲੌਗਇਨ ਕਰ ਲੈਣਾ। ਲੌਗਇਨ ਕਰਕੇ ਉੱਥੋਂ ਹੀ ਤੁਹਾਡੀ ਐਕਸਲ ਸ਼ੀਟ ਆ, ਡਾਊਨਲੋਡ ਇਲੈਕਟਰ ਲਿਸਟ ਹੈਗੀ ਆ, ਅਤੇ ਉੱਥੋਂ ਡਾਊਨਲੋਡ ਕਰ ਲੈਣੀ ਆ। ਉਹ ਤੁਹਾਨੂੰ ਸਾਰਾ ਡਾਟਾ ਮਿਲ ਜਾਣਾ ਵੀ 2003 'ਚ ਉਹਦਾ ਹਲਕਾ ਕਿਹੜਾ ਸੀਗਾ ਬੰਦੇ ਦਾ, ਉਹਦਾ ਬੂਥ ਕਿਹੜਾ ਭਰਿਆ ਸੀ, ਉਹਦੀ ਆਪਾਂ ਸੀਰੀਅਲ ਨੰਬਰ ਕਿੰਨਾ ਭਰਿਆ ਹੋਇਆ, ਉਹ ਤੁਹਾਨੂੰ ਸਾਰਾ ਸ਼ੋਅ ਹੋ ਜਾਊਗਾ। ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜਦ ਇਹ ਸਾਰਾ ਕੁਛ ਉੱਥੇ ਤੁਸੀਂ ਦੇਖ ਕੇ ਭਰ ਲਓਗੇ ਉੱਥੋਂ, ਅਤੇ ਚਾਹੇ ਉੱਥੋਂ ਦੇਖ ਕੇ ਭਰ ਲਿਓ। ਇਹ ਸਾਰਾ ਡਾਟਾ ਭਰਨ ਤੋਂ ਬਾਅਦ ਤੁਸੀਂ ਸਰਚ ਡਿਟੇਲ ਆ, ਇਹਦੇ ਉੱਪਰ ਕਲਿੱਕ ਕਰਨਾ। ਠੀਕ ਹੈ ਜੀ। ਜਾਂ ਸਰਚ ਡਿਟੇਲ 'ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਇਹ ਦੋਨੇ ਉੱਪਰ ਅਤੇ ਨੀਚੇ ਦੋਨੇ ਸਕਰੀਨਾਂ ਵਿੱਚ ਤੁਹਾਨੂੰ ਵੋਟਰ ਦੇ ਪਰਟੀਕੂਲਰ ਨਜ਼ਰ ਆਉਣਗੇ ਵੀ ਉੱਪਰਲਾ ਵੋਟਰ ਨੰਬਰ ਅਤੇ ਥੱਲੜਾ ਵੋਟਰ ਨੰਬਰ। ਪਹਿਲੀ ਗੱਲ ਤਾਂ ਵੀ ਉੱਪਰਲਾ ਵੋਟਰ ਤੇ ਥੱਲੜਾ ਵੋਟਰ ਨੰਬਰ ਸੇਮ ਹੋਣਾ ਚਾਹੀਦਾ। ਜੇ ਅਲੱਗ-ਅਲੱਗ ਹੈ ਤਾਂ ਅਸੀਂ ਅਨਮੈਪ 'ਤੇ ਕਲਿੱਕ ਕਰਨਾ। ਜੇ ਦੋਨੇ ਵੋਟਰ ਸੇਮ ਨੇ ਤਾਂ ਇਹ ਦੇਖ ਲੈਣਾ ਵੀ ਹਾਂ ਵੀ ਉਹਦਾ ਆਪਣਾ ਨਾਮ, ਉਹਦਾ ਰਿਲੇਟਿਵ ਦਾ ਨਾਮ, ਉਹਦਾ ਐਪਿਕ ਕਰੰਟ ਦਾ ਐਪਿਕ ਜਾਂ ਕਰੰਟ ਦਾ ਐਪਿਕ ਹੈਗਾ, ਉਹਦਾ ਨਾਮ, ਉਹਦਾ ਰਿਲੇਟਿਵ ਨੇਮ ਉੱਪਰ ਨੀਚੇ ਸੇਮ ਹੈਗਾ, ਉਹਦੇ ਲੜੀ ਨੰਬਰ ਅਤੇ ਉਹਦਾ ਐਪਿਕ ਨੰਬਰ, ਕੀ ਜਿਹੜੀ ਹੁਣ ਦੀ ਮੌਜੂਦਾ ਲਿਸਟ ਹੈਗੀ ਆ 2025 ਦੀ, ਉਹਦਾ ਇਹ ਬਿਲਕੁਲ ਸਹੀ ਆ ਰਿਹਾ। ਜੇ ਇਹ ਸਹੀ ਆ ਰਿਹਾ ਤਾਂ ਇਹਨੂੰ ਵੈਰੀਫਾਈ 'ਤੇ ਕਲਿੱਕ ਕਰ ਦੇਣਾ। ਜੇ ਉੱਪਰ ਇਲੈਕਟਰ ਹੋਰ ਹੈਗਾ, ਥੱਲੇ ਇਲੈਕਟਰ ਹੋਰ ਹੈਗਾ, ਵੀ ਗਲਤੀ ਨਾਲ ਸਾਡੇ ਤੋਂ ਕਿਸੇ ਹੋਰ ਦਾ ਐਪਿਕ ਭਰਿਆ ਗਿਆ, ਤਾਂ ਉਹਨੂੰ ਅਸੀਂ ਇੱਥੇ ਅਨਮੈਪ 'ਤੇ ਕਲਿੱਕ ਕਰ ਦੇਣਾ। ਠੀਕ ਹੈ ਜੀ। ਓਕੇ। ਇਹ ਜਦ ਇੱਥੇ ਤੱਕ ਤੇ ਵੈਰੀਫਾਈ ਕਰੋਗੇ, ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਇਹ ਹੋਊਗਾ ਤੁਹਾਡਾ ਵੇਰੀਫਾਈ ਜਾਂ ਅਨਮੈਪ ਕਰ ਦੇਣਾ, ਠੀਕ ਹੈ। ਜੇ ਉਹਦੀ ਵੇਰੀਫਾਈ ਕਰ ਦੋਗੇ ਤਾਂ ਉਹ ਇਲੈਕਟਰ ਜਿਹੜਾ ਹੈਗਾ ਉਹ ਗ੍ਰੀਨ ਸਕਰੀਨ ਦੇ ਵਿੱਚ ਗ੍ਰੀਨ ਕਲਰ 'ਚ ਬਦਲ ਜਾਂਦਾ। ਜੇ ਗ੍ਰੀਨ ਕਲਰ 'ਚ ਬਦਲੂਗਾ ਤਾਂ ਉਹਦੇ ਸੱਜੇ ਹੱਥ ਉੱਪਰ, ਬਿਲਕੁਲ ਸੱਜੇ ਹੱਥ ਸਿਰੇ ਉੱਪਰ ਠੀਕਾ ਲੱਗਿਆ ਆਉਂਦਾ, ਟਿਕ ਲੱਗਿਆ ਆਉਂਦਾ, ਠੀਕ ਹੈ ਜੀ। ਤੇ ਉਹਦੇ ਥੱਲੇ ਦੋ ਬਟਨ ਵੀ ਸ਼ੋਅ ਕਰਦੇ ਆ, ਅਨਮੈਪ ਇਲੈਕਟਰ ਤੇ ਐਡ ਪ੍ਰੋਜਨੀ। ਆਪਾਂ ਵੇਰੀਫਾਈ ਕਰ ਚੁੱਕੇ ਹਾਂ ਇਹ ਦੇਖ ਕੇ ਵੀ ਹਾਂ ਵੀ ਉਹਦਾ ਸਾਰਾ ਪਾਰਟਿਕੂਲਰ ਸਹੀ ਸੀਗਾ, ਵੀ ਉਹ 'ਚ ਕੋਈ ਮਿਸਟੇਕ ਨਹੀਂ ਸੀਗੀ, ਉਸ ਤੋਂ ਬਾਅਦ ਹੀ ਆਪਾਂ ਵੇਰੀਫਾਈ ਕੀਤਾ, ਠੀਕ ਹੈ ਜੀ। ਹੁਣ ਉਹ ਵੇਰੀਫਾਈ ਹੋ ਗਿਆ, ਆਹ ਵੇਰੀਫਾਈ ਦਾ ਨਿਸ਼ਾਨ ਲੱਗ ਗਿਆ ਵੀ ਵੇਰੀਫਾਈਡ ਹੈ, ਠੀਕ ਹੈ। ਹੁਣ ਅੱਗੇ ਆ ਗਈ ਪ੍ਰੋਜਨੀ। ਪ੍ਰੋਜਨੀ ਕੀ ਹੈ? ਉਹਦਾ ਸਨ, ਡਾਟਰ, ਉਹਦਾ ਮੁੰਡਾ, ਕੁੜੀ, ਪੋਤਾ, ਪੋਤੀ, ਉਹਦੀ ਇਨਫੋਰਮੇਸ਼ਨ ਆ ਉਹ ਇਲੈਕਟਰ ਦੇ ਨਾਲ ਐਡ ਕਰਨੀ ਹੈ, ਠੀਕ ਹੈ ਜੀ। ਹੁਣ ਐਡ ਪ੍ਰੋਜਨੀ, ਐਡ ਪ੍ਰੋਜਨੀ ਦੇ ਵਿੱਚ ਕੀ ਹੈਗਾ? ਪ੍ਰੋਜਨੀ ਐਡ ਕਰਨ ਦੇ ਲਈ ਪਹਿਲੀਆਂ ਤਾਂ ਸ਼ਰਤਾਂ ਨੇ, ਜਿਹੜੀ ਪ੍ਰੋਜਨੀ ਐਡ ਕਰਨੀ ਆ ਉਹ ਸਿਰਫ ਤੁਸੀਂ ਜਿਹੜਾ ਵੇਰੀਫਾਈ ਇਲੈਕਟਰ ਕਰ ਲਿਆ, ਵੀ ਜਿਹੜਾ ਸਿਸਟਮ ਵੱਲੋਂ ਮੈਪਡ ਸੀਗਾ ਉਹਨੂੰ ਤੁਸੀਂ ਵੇਰੀਫਾਈ ਕਰ ਲਿਆ, BLO ਨੇ ਵੇਰੀਫਾਈ ਕਰਤਾ, ਪ੍ਰੋਜਨੀ ਤੁਸੀਂ ਸਿਰਫ ਉਸੇ ਇਲੈਕਟਰ ਦੀ ਹੀ ਐਡ ਕਰ ਸਕਦੇ ਹੋ। ਦੂਜੀ ਸ਼ਰਤ ਕੀ ਆ? ਜਿਹੜੀ ਪ੍ਰੋਜਨੀ ਐਡ ਕਰਨੀ ਆ ਉਹਦੀ ਉਮਰ 40 ਸਾਲ ਜਾਂ 40 ਸਾਲ ਤੋਂ ਘੱਟ ਹੋਣੀ ਚਾਹੀਦੀ ਆ। ਤੀਜੀ ਕੀ ਸ਼ਰਤ ਹੈਗੀ ਆ ਵੀ ਜਿਹੜੀ ਪ੍ਰੋਜਨੀ ਤੁਸੀਂ ਇੱਕ ਵਾਰੀ ਕਿਸੇ ਮਦਰ ਜਾਂ ਫਾਦਰ ਨਾਲ ਜਾਂ ਦਾਦੇ ਜਾਂ ਦਾਦੀ ਨਾਲ ਤੁਸੀਂ ਉਹ ਐਡ ਕਰ ਚੁੱਕੇ ਹੋ, ਉਹਦੇ ਦੁਬਾਰਾ ਕਿਸੇ ਹੋਰ ਰਿਸ਼ਤੇ ਦੇ ਵਿੱਚ ਉਹਨੂੰ ਤੁਸੀਂ ਪ੍ਰੋਜਨੀ ਨੂੰ ਐਡ ਨਹੀਂ ਕਰ ਸਕਦੇ। ਵੀ ਜੇ ਮੰਨ ਲਓ ਤੁਸੀਂ ਬੇਟੀ ਨੂੰ ਜਾਂ ਬੇਟੇ ਨੂੰ ਪਿਓ ਦੇ ਨਾਲ ਐਡ ਕਰ ਲਿਆ ਤਾਂ ਬੇਟੀ ਬੇਟੀ ਨੂੰ ਮਾਤਾ ਦੇ ਨਾਲ ਤੁਸੀਂ ਅਟੈਚ ਨਹੀਂ ਕਰ ਸਕਦੇ, ਠੀਕ ਹੈ ਜੀ। ਜੇ ਦਾਦਾ ਦਾਦੀ ਨਾਲ ਕਰ ਲਿਆ ਤਾਂ ਤੁਸੀਂ ਉਹਨੂੰ ਮਾਤਾ ਪਿਤਾ ਨਾਲ ਨਹੀਂ ਕਰ ਸਕਦੇ। ਕਲੀਅਰ? ਇਹ ਹੈਗਾ ਤੁਹਾਡਾ ਪ੍ਰੋਜਨੀ ਦਾ ਸਾਡੀਆਂ ਕੰਡੀਸ਼ਨਾਂ ਵੀ ਕਿਵੇਂ ਕਿਵੇਂ, ਕਿਹੜੀਆਂ ਕਿਹੜੀਆਂ ਸ਼ਰਤਾਂ ਨੇ ਜਿੱਥੇ ਤੁਸੀਂ ਪ੍ਰੋਜਨੀ ਕਰ ਸਕਦੇ ਹੋ। ਉਹ ਤੋਂ ਬਾਅਦ ਹੁਣ ਅਸੀਂ ਕਲਿੱਕ ਕਰਦੇ ਹਾਂ ਐਡ ਪ੍ਰੋਜਨੀ। ਜਿਹੜਾ ਤੁਸੀਂ ਇਲੈਕਟਰ ਵੇਰੀਫਾਈ ਕੀਤਾ ਸੀਗਾ ਉਹਦੇ ਉੱਪਰ ਤੁਸੀਂ ਐਡ ਪ੍ਰੋਜਨੀ 'ਤੇ ਕਲਿੱਕ ਕਰਦੇ ਹਾਂ। ਜਾਂ ਐਡ ਪ੍ਰੋਜਨੀ 'ਤੇ ਕਲਿੱਕ ਕਰਦੇ ਹਾਂ, ਥੱਲੇ ਆਪਣੇ ਕੋਲ ਆਹ ਸਕਰੀਨ ਨਜ਼ਰ ਆਉਂਦੀ ਹੈ, ਠੀਕ ਹੈ ਜੀ। ਵੀ ਉਹਦਾ ਕੀ ਕੀ ਹੈਗਾ, ਆਹ ਸਕਰੀਨ ਨਜ਼ਰ ਆਉਂਦੀ ਆ। ਉੱਥੇ ਅਸੀਂ ਐਪਿਕ ਨੰਬਰ ਆਉਂਦਾ ਵੀ ਐਪਿਕ ਨੰਬਰ ਭਰੋ ਅਤੇ ਐਪਿਕ ਨੰਬਰ ਭਰ ਕੇ ਤੁਸੀਂ ਹੁਣ ਜਿਹੜੇ ਪ੍ਰੋਜਨੀ ਆਪਾਂ ਐਡ ਕਰ ਰਹੇ ਹਾਂ, ਆਹ ਵੋਟਰ ਆ, ਇਹਦੀ ਪ੍ਰੋਜਨੀ ਐਡ ਕਰ ਰਹੇ ਹਾਂ, ਉਹਦਾ ਬੇਟਾ, ਬੇਟੀ ਜਾਂ ਪੋਤਾ, ਪੋਤੀ ਜੋ ਅਸੀਂ ਐਡ ਕਰ ਰਹੇ ਹਾਂ ਉਹਦਾ ਇੱਥੇ ਐਪਿਕ ਨੰਬਰ ਭਰਾਂਗੇ। ਉਹਦਾ ਅਸੀਂ ਐਪਿਕ ਨੰਬਰ ਭਰਦੇ ਹਾਂ ਤਾਂ ਐਪਿਕ ਨੰਬਰ ਭਰਨ ਤੋਂ ਬਾਅਦ ਥੱਲੇ ਉਹਦੀ ਜਿਹੜੀ ਪ੍ਰੋਜਨੀ ਹੈਗੀ ਆ, ਉਹਦਾ ਜੋ ਉਹਦਾ ਰਿਸ਼ਤਾ ਹੈ, ਸਨ ਹੈ, ਡਾਟਰ ਹੈ, ਗ੍ਰੈਂਡ ਡਾਟਰ ਜਾਂ ਗ੍ਰੈਂਡ ਸਨ ਆ, ਵੀ ਬੇਟਾ ਬੇਟੀ ਹੈ ਜਾਂ ਪੋਤਾ ਪੋਤੀ ਹੈ, ਉਹਦੀ ਇਨਫੋਰਮੇਸ਼ਨ ਆ ਜਾਂਦੀ ਹੈ। ਉਹਦਾ ਨਾਮ ਆਊਗਾ, ਉਹਦੀ ਉਮਰ ਆਊਗੀ, ਉਹਦਾ ਜੈਂਡਰ, ਉਹਦਾ ਫਾਦਰ ਨੇਮ ਅਤੇ ਉਹਦਾ ਥੱਲੇ ਹੁਣ ਇੱਥੇ ਆਪਾਂ ਸਿਲੈਕਟ ਕੀ ਕਰਨਾ? ਰਿਲੇਸ਼ਨ। ਇਹ ਰਿਲੇਸ਼ਨ ਕਾਹਦੇ ਸਿਲੈਕਟ ਆਉਂਦਾ ਵੀ ਜੇ ਆਪਾਂ ਦਾਦੀ ਦੇ ਨਾਲ ਆਪਾਂ ਪੋਤੀ ਦੀ ਜਾਂ ਦਾਦੇ ਨਾਲ ਪੋਤੇ ਦੀ ਆਪਾਂ ਐਡ ਕਰ ਰਹੇ ਹਾਂ ਤਾਂ ਇੱਥੇ ਆਪਾਂ ਕੀ ਨਾਮ ਆ ਉਹਦਾ ਰਿਲੇਸ਼ਨ ਸਿਲੈਕਟ ਕਰਨਾ ਪਊਗਾ, ਠੀਕ ਹੈ ਜੀ। ਜੇ ਫਾਦਰ ਨਾਲ ਕਰ ਰਹੇ ਹਾਂ ਤਾਂ ਇੱਥੇ ਕੀ ਨਾਮ ਆ? ਡਾਟਰ ਹੋ ਜਾਊਗਾ। ਹੁਣ ਅੱਗੇ ਆਪਾਂ ਜਾਂਦੇ ਹਾਂ ਤਾਂ ਇੱਥੇ ਜਦ ਸਿਲੈਕਟ ਰਿਲੇਸ਼ਨ ਐਡ ਕਰਦਾ, ਰਿਲੇਸ਼ਨ ਕੀ ਹੈ? ਜਿਵੇਂ ਇਹ ਪ੍ਰੋਜਨੀ ਦਾ ਕੀ ਸੀਗਾ, ਉਹਦੀ ਬੇਟੀ ਸੀਗੀ, ਤਾਂ ਬੇਟੀ ਕਰਕੇ ਅਸੀਂ ਕੀ ਕਰਦੇ ਹਾਂ, ਇਹ ਉਹਦਾ ਰਿਸ਼ਤਾ ਸਿਲੈਕਟ ਕਰਕੇ ਅਸੀਂ ਐਡ ਦੇ ਉੱਪਰ ਕਲਿੱਕ ਕਰ ਦਿੰਦੇ ਹਾਂ, ਠੀਕ ਹੈ ਜੀ। ਜਦ ਐਡ 'ਤੇ ਕਲਿੱਕ ਕਰਤਾ ਤਾਂ ਆਪਣਾ ਕੰਮ ਫਿਨਿਸ਼ ਹੋ ਗਿਆ, ਬਸ ਇੰਨਾ ਕੰਮ ਹੈ।